ਮਖੌਲ ਨਾ ਕਰੋ ਬੁਢਾਪਾ।
ਹਾਂਜੀ ਦੋਸਤੋ, ਮੈਂ ਰੇਸ਼ਮ ਸਿੰਘ ਮੜਾਕ। ਅੱਜ ਪਿੰਡ ਬਹਾਦਰਗੜ੍ਹ ਦੇ ਵਿੱਚ ਆਪਣਾ ਸ਼ੂਟ ਚੱਲ ਰਿਹਾ ਸੀ। ਧੰਨਵਾਦ ਕਰਦੇ ਹਾਂ ਪੂਰੇ ਬਹਾਦਰਗੜ੍ਹ ਦੇ ਨਗਰ ਨਿਵਾਸੀਆਂ ਦਾ। ਇਹਨਾਂ ਨੂੰ ਤੁਸੀਂ ਜਾਣਦੇ ਹੋਵੋਗੇ, ਬਾਈ ਲਖਵਿੰਦਰ ਸਿੰਘ ਬਰਾੜ, ਜਿਹੜੇ ਪੱਤਰਕਾਰ ਰਹੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ, ਠੀਕ ਠਾਕ ਹੋ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਸ਼ੂਟ ਚੱਲ ਰਿਹਾ, ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਜੀ, ਦੋ ਦਿਨ ਹੋ ਗਏ, ਬੜਾ ਆਨੰਦ ਮਾਣਿਆ ਤੁਹਾਡੇ ਨਾਲ।
ਇਹ ਕੰਮ ਜ਼ਰੂਰ ਕਰਨਾ ਜੀ
ਇਹ ਬਾਈ ਆਪਣੇ ਪੱਤਰਕਾਰ, ਇਹਨਾਂ ਦਾ ਚੈਨਲ ਹੈ ਬਹੁਤ ਸੋਹਣਾ ਤੇ ਤੁਸੀਂ ਸਬਸਕ੍ਰਾਈਬਰ ਵੀ ਕਰਿਓ। ਬਾਕੀ ਸਾਰੇ ਬਹਾਦਰਗੜ੍ਹ ਵਾਲੇ ਜਿੰਨੇ ਆਪਣੇ ਭਰਾ ਹੈ, ਮਾਤਾ ਵਾ, ਭੈਣਾਂ ਜਿੰਨੇ ਵੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਬਾ ਜੀ ਵੀ ਇਸੇ ਪਿੰਡ ਦੇ ਆ। ਬਾਕੀ ਆਪਣੀ ਟੀਮ ਖੜੀ ਹੈ, ਚਾਹ ਪੀ ਰਹੇ ਆ। ਹੂੰ ਬਾਬਾ ਮੋਲ ਸਿੰਘ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇਹ ਆਪਣੇ ਬਾਬਾ ਕੀ ਨਾਮ ਬਾਬਾ ਜੀ? ਸੁਖਵੀਰ ਸਿੰਘ, ਸੁਖਦੇਵ ਸਿੰਘ।
ਜੀ, ਤੁਹਾਡਾ ਛੋਟਾ ਵੀਰ ਸੁਖਦੇਵ ਸਿੰਘ ਸਾਗਰ। ਅ, ਅੱਜ ਅਸੀਂ ਟੀਮ ਦੇ ਨਾਲ ਮਿਲੇ ਹਾਂ ਬਾਈ ਰੇਸ਼ਮ ਸਿੰਘ ਜੀ ਮੜਾਕ। ਬਹੁਤ ਖੁਸ਼ੀ ਹੋਈ ਜੀ। ਫਿਲਮ ਚੱਲ ਰਹੀ ਹੈ, ਬਹੁਤ ਜਲਦੀ ਤੁਹਾਡੇ ਜੋ ਰੂਬਰੂ ਕਰਾਂਗੇ। ਆਪ ਜੀ ਨੇ ਪਿਆਰ ਬਖਸ਼ਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ। ਧੰਨਵਾਦ ਜੀ।
ਸਾਰੇ ਬਹੁਤ ਹੀ ਵਧੀਆ ਮੈਂਬਰ ਹੈ ਜਿੰਨੇ ਵੀ ਨੇ। ਹਾਂ, ਬਹੁਤ ਵਧੀਆ ਲੱਗਿਆ ਸਾਨੂੰ ਬਹਾਦਰਗੜ੍ਹ ਦੇ ਵਿੱਚ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਸੋ ਜਿਵੇਂ ਆਪਣੀ ਬਹੁਤ ਫਿਲਮ ਨੂੰ ਜਲਦੀ ਤੋਂ ਜਲਦੀ ਲੈ ਕੇ ਆਵਾਂਗੇ, ਸੋ ਤੁਸੀਂ ਢੇਰ ਸਾਰਾ ਪਿਆਰ ਦਿਓ। ਪਹਿਲਾਂ ਵੀ ਤੁਸੀਂ ਬਹੁਤ ਆਪਣੀਆਂ ਫਿਲਮਾਂ ਨੂੰ ਸਤਿਕਾਰ ਦਿੱਤਾ, ਪਿਆਰ ਦਿੱਤਾ, ਇਸੇ ਤਰ੍ਹਾਂ ਦਿੰਦੇ ਰਹੋ ਤੇ ਰੱਬ ਅੱਗੇ ਅਰਦਾਸ ਕਰਿਓ ਕਿ ਸਾਡੀ ਫਿਲਮ ਬਹੁਤ ਜਲਦੀ ਕੰਪਲੀਟ ਹੋ ਜੇ। ਧੰਨਵਾਦ, ਸਤਿ ਸ਼੍ਰੀ ਅਕਾਲ।
ਬੰਦ ਤਾਂ ਨਹੀਂ ਗਿਆ।